ਚਾਹੇ ਮਰ ਜਾਣਾ, ਪਰ ਔਰਤਾਂ ਦੀਆਂ ਇਹ ਤਿੰਨ ਚੀਜ਼ਾਂ ਜ਼ਰੂਰ ਦੇਖ ਲੈਣਾ। ਆਖਰ ਪਤਨੀ ਦੀਆਂ ਉਹ ਕਿਹੜੀਆਂ ਤਿੰਨ ਚੀਜ਼ਾਂ ਹੁੰਦੀਆਂ ਹਨ ਜੋ ਹਰ ਮਰਦ ਨੂੰ ਦੇਖਣੀਆਂ ਚਾਹੀਦੀਆਂ ਹਨ? ਦੋਸਤੋ, ਜੋ ਮਰਦ ਆਪਣੀ ਪਤਨੀ ਦੀਆਂ ਤਿੰਨ ਚੀਜ਼ਾਂ ਨੂੰ ਦੇਖਦਾ ਹੈ, ਉਹ ਆਪਣੀ ਜ਼ਿੰਦਗੀ ਵਿੱਚ ਕਦੇ ਦੁਖੀ ਤੇ ਗਰੀਬ ਨਹੀਂ ਰਹਿੰਦਾ ਤੇ ਨਾ ਹੀ ਘਰ ਵਿੱਚ ਕਦੇ ਲੜਾਈ ਝਗੜਾ ਹੁੰਦਾ ਹੈ। ਉਸਦੇ ਘਰ ਵਿੱਚ ਹਮੇਸ਼ਾ ਮਾਂ ਲਕਸ਼ਮੀ ਵਾਸ ਕਰਦੀ ਹੈ ਤੇ ਮਾਂ ਲਕਸ਼ਮੀ ਦੀ ਕਿਰਪਾ ਦ੍ਰਿਸ਼ਟੀ ਉਹਨਾਂ ਦੇ ਉੱਪਰ ਹਮੇਸ਼ਾ ਬਣੀ ਰਹਿੰਦੀ ਹੈ। ਅੱਜ ਦੀ ਵੀਡੀਓ 'ਚ ਅਸੀਂ ਦੱਸਾਂਗੇ ਕਿ ਆਖਰ ਉਹ ਕਿਹੜੀਆਂ ਤਿੰਨ ਚੀਜ਼ਾਂ ਹਨ ਜੋ ਹਰ ਮਰਦ ਨੂੰ ਆਪਣੀ ਪਤਨੀ ਵਿੱਚ ਦੇਖਣੀਆਂ ਚਾਹੀਦੀਆਂ ਹਨ। ਦੋਸਤੋ, ਇੱਕ ਵਾਰ ਦੀ ਗੱਲ ਹੈ, ਕਿਸੇ ਪਿੰਡ ਵਿੱਚ ਇੱਕ ਆਦਮੀ ਰਹਿੰਦਾ ਸੀ। ਉਹ ਆਦਮੀ ਆਪਣੀ ਪਤਨੀ ਤੋਂ ਪਰੇਸ਼ਾਨ ਰਹਿੰਦਾ ਸੀ ਕਿਉਂਕਿ ਉਸ ਦੀ ਪਤਨੀ ਆਪਣੇ ਪਤੀ ਦੀ ਹਰ ਗੱਲ ਤੇ ਲੜਾਈ ਝਗੜਾ ਕਰਦੀ ਸੀ। ਉਸ ਦੇ ਘਰ ਵਿੱਚ ਇੱਕਦਮ ਕੰਗਾਲੀ ਛਾਈ ਹੋਈ ਸੀ। ਖਾਣ ਦੇ ਲਈ ਘਰ ਵਿੱਚ ਭੋਜਨ ਨਹੀਂ ਸੀ, ਪਹਿਨਣ ਦੇ ਲਈ ਕੱਪੜੇ ਨਹੀਂ ਸੀ, ਕੋਈ ਰੋਜ਼ਗਾਰ ਨਹੀਂ ਸੀ। ਰੋਜ਼-ਰੋਜ਼ ਦੇ ਇਸ ਕਲੇਸ਼ ਤੋਂ ਉਹ ਪੁਰਸ਼ ਆਪਣੀ ਪਤਨੀ ਤੋਂ ਪਰੇਸ਼ਾਨ ਹੋ ਗਿਆ। ਇੱਕ ਦਿਨ ਦੀ ਗੱਲ ਹੈ, ਉਹ ਆਦਮੀ ਆਪਣੇ ਘਰ ਤੋਂ ਦੁਖੀ ਹੋ ਕੇ ਜੰਗਲ ਵੱਲ ਜਾ ਰਿਹਾ ਸੀ। ਜੰਗਲ ਜਾਂਦੇ ਸਮੇਂ ਉਸ ਆਦਮੀ ਨੂੰ ਇੱਕ ਸਾਧੂ ਮਿਲਦਾ ਹੈ, ਜੋ ਕਿ ਇੱਕ ਕੁਟੀਆ ਬਣਾ ਕੇ ਜੰਗਲ ਵਿੱਚ ਰਿਹਾ ਕਰਦਾ ਸੀ। ਫਿਰ ਉਹ ਆਦਮੀ ਉਸ ਸਾਧੂ ਕੋਲ ਕੁਟੀਆ ਵਿੱਚ ਪਹੁੰਚ ਜਾਂਦਾ ਹੈ ਤੇ ਉਸਦੇ ਕੋਲ ਬੈਠ ਕੇ ਰੋਣ ਲੱਗਦਾ ਹੈ। ਉਸ ਦੁਖੀ ਵਿਅਕਤੀ ਨੂੰ ਦੇਖ ਕੇ ਸਾਧੂ ਉਸ ਨੂੰ ਪੁੱਛਦਾ ਹੈ ਕਿ ਪੁੱਤ, ਆਖਰ ਤੈਨੂੰ ਕੀ ਹੋਇਆ, ਤੂੰ ਕਿਉਂ ਰੋ ਰਿਹਾ ਹੈ? ਤਾਂ ਉਹ ਆਦਮੀ ਸਾਧੂ ਨੂੰ ਦੱਸਦਾ ਹੈ, ਹੇ ਮਹਾਰਾਜ, ਮੇਰੇ ਘਰ 'ਚ ਮੇਰੀ ਪਤਨੀ ਤੇ ਮੇਰੇ ਦੋ ਛੋਟੇ ਬੱਚੇ ਹਨ। ਮੇਰੀ ਪਤਨੀ ਮੇਰੀ ਕੋਈ ਵੀ ਗੱਲ ਨਹੀਂ ਮੰਨਦੀ, ਗੱਲ-ਗੱਲ ਤੇ ਮੇਰੇ ਨਾਲ ਲੜਾਈ ਝਗੜਾ ਕਰਦੀ ਹੈ, ਜਿਸ ਦੀ ਵਜ੍ਹਾ ਨਾਲ ਮੇਰਾ ਇੱਕ ਛੋਟਾ ਜਿਹਾ ਬਿਜ਼ਨਸ ਸੀ, ਉਹ ਵੀ ਬੰਦ ਹੋ ਗਿਆ ਤੇ ਹੁਣ ਅਸੀਂ ਦਾਣੇ ਦਾਣੇ ਲਈ ਵੀ ਮੁਹਤਾਜ ਹੋ ਗਏ ਹਾਂ। ਸਾਡੇ ਘਰ 'ਚ ਖਾਣ ਲਈ ਕੁਝ ਵੀ ਨਹੀਂ ਹੈ, ਪੀਣ ਦੇ ਲਈ ਪਾਣੀ ਤੱਕ ਨਹੀਂ ਹੈ ਤੇ ਪਹਿਨਣ ਲਈ ਕੱਪੜੇ ਤੱਕ ਨਹੀਂ ਹਨ। ਪਰ ਮੈਂ ਆਪਣੀ ਪਤਨੀ ਨੂੰ ਕਈ ਵਾਰ ਸਮਝਾਇਆ ਕਿ ਲੜਾਈ ਝਗੜਾ ਨਾ ਕਰਿਆ ਕਰ, ਇਸ ਦੇ ਬਾਵਜੂਦ ਉਹ ਘਰ ਵਿੱਚ ਰੋਜ਼ ਲੜਾਈ ਝਗੜਾ ਕਰਦੀ ਹੈ। ਇਸ ਵਜ੍ਹਾ ਨਾਲ ਮੈਂ ਬਹੁਤ ਦੁਖੀ ਹਾਂ। ਮੇਰੇ ਘਰ 'ਚ ਲਕਸ਼ਮੀ ਦਾ ਆਗਮਨ ਨਹੀਂ ਹੋ ਰਿਹਾ ਤੇ ਮੈਂ ਬਹੁਤ ਪਰੇਸ਼ਾਨ ਹਾਂ। ਇਸ ਲਈ ਮੈਂ ਘਰ ਛੱਡ ਕੇ ਤੁਹਾਡੀ ਸ਼ਰਨ ਵਿੱਚ ਆਇਆ ਹਾਂ। ਮੈਨੂੰ ਕੋਈ ਉਪਾਅ ਦੱਸੋ, ਮੈਨੂੰ ਕੀ ਕਰਨਾ ਚਾਹੀਦਾ ਹੈ? ਤਾਂ ਉਹ ਸਾਧੂ ਉਸ ਆਦਮੀ ਨੂੰ ਕਹਿੰਦਾ ਹੈ, ਪੁੱਤ, ਤੂੰ ਦੁਖੀ ਨਾ ਹੋ। ਅੱਜ ਮੈਂ ਤੈਨੂੰ ਇਹੋ ਜਿਹੀਆਂ ਤਿੰਨ ਗੱਲਾਂ ਦੱਸਣ ਜਾ ਰਿਹਾ ਹਾਂ ਜੋ ਮਰਦ ਨੂੰ ਆਪਣੀ ਪਤਨੀ ਵਿੱਚ ਜ਼ਰੂਰ ਦੇਖ ਲੈਣੀਆਂ ਚਾਹੀਦੀਆਂ ਹਨ। ਜੋ ਮਰਦ ਇਹਨਾਂ ਗੱਲਾਂ ਨੂੰ ਆਪਣੀ ਪਤਨੀ 'ਚ ਦੇਖ ਲੈਂਦਾ ਹੈ, ਉਹ ਮਰਦ ਆਪਣੀ ਜ਼ਿੰਦਗੀ ਵਿੱਚ ਕਦੇ ਵੀ ਗਰੀਬ ਨਹੀਂ ਰਹਿੰਦਾ ਤੇ ਨਾ ਹੀ ਉਸਦੇ ਘਰ ਵਿੱਚ ਕਦੇ ਲੜਾਈ ਝਗੜਾ ਹੁੰਦਾ ਹੈ। ਉਸਦੇ ਵਪਾਰ ਵਿੱਚ ਤਰੱਕੀ ਹੁੰਦੀ ਹੈ। ਉਹ ਸਾਧੂ ਉਸ ਆਦਮੀ ਨੂੰ ਦੱਸਦਾ ਹੈ ਕਿ ਮੈਂ ਤੈਨੂੰ ਜੋ ਗੱਲਾਂ ਦੱਸਣ ਜਾ ਰਿਹਾ ਹਾਂ, ਉਹਨਾਂ ਤਿੰਨ ਚੀਜ਼ਾਂ ਨੂੰ ਗੰਢ ਬੰਨ੍ਹ ਲਈਂ। ਸਾਧੂ ਮਹਾਰਾਜ ਉਸ ਆਦਮੀ ਨੂੰ ਇੱਕ ਕਹਾਣੀ ਸੁਣਾਉਂਦੇ ਹਨ।
ਕਿਸੇ ਨਗਰ ਵਿੱਚ ਇੱਕ ਬਹੁਤ ਹੀ ਵੱਡਾ ਧਨਵਾਨ ਸੁਨਿਆਰਾ ਰਹਿੰਦਾ ਸੀ। ਸੁਨਿਆਰ ਦਾ ਵਪਾਰ ਬਹੁਤ ਫੈਲਿਆ ਹੋਇਆ ਸੀ। ਸੁਨਿਆਰ ਤੇ ਉਸਦੀ ਘਰਵਾਲੀ 'ਚ ਬਹੁਤ ਪਿਆਰ ਸੀ। ਉਸਦੇ ਘਰ ਵਿੱਚ ਕਦੇ ਲੜਾਈ ਝਗੜਾ, ਕਿਸੇ ਤਰ੍ਹਾਂ ਦਾ ਕੋਈ ਕਲੇਸ਼ ਨਹੀਂ ਹੁੰਦਾ ਸੀ। ਇਸ ਲਈ ਉਸਦੇ ਘਰ 'ਚ ਹਮੇਸ਼ਾ ਮਾਂ ਲਕਸ਼ਮੀ ਦਾ ਵਾਸ ਰਹਿੰਦਾ ਸੀ ਤੇ ਉਸਦੇ ਵਪਾਰ ਵਿੱਚ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਹੁੰਦੀ ਸੀ। ਸੁਨਿਆਰ ਤੇ ਉਸਦੀ ਘਰਵਾਲੀ 'ਚ ਇੰਨਾ ਪਿਆਰ ਸੀ ਕਿ ਨੇੜੇ ਤੇੜੇ ਦੇ ਲੋਕ ਉਹਨਾਂ ਦੇ ਪਿਆਰ ਨੂੰ ਦੇਖ ਕੇ ਸੜ ਜਾਇਆ ਕਰਦੇ ਸੀ। ਦੋਸਤੋ, ਸੁਨਿਆਰ ਤੇ ਉਸਦੀ ਘਰਵਾਲੀ ਦੇ ਇਸ ਪ੍ਰੇਮ ਦੀ ਮਿਸਾਲ ਪੂਰੇ ਨਗਰ ਵਿੱਚ ਦਿੱਤੀ ਜਾਂਦੀ ਸੀ ਕਿ ਦੇਖੋ ਦੋਵਾਂ ਵਿੱਚ ਕਿੰਨਾ ਪਿਆਰ ਹੈ, ਇਸੇ ਵਜ੍ਹਾ ਨਾਲ ਉਹ ਫਲ ਫੁੱਲ ਰਹੇ ਹਨ। ਦੋਸਤੋ, ਚਰਚਾ ਹੁੰਦੇ ਹੁੰਦੇ ਇਹ ਗੱਲ ਉਸ ਨਗਰ ਦੇ ਰਾਜਾ ਤੱਕ ਪਹੁੰਚ ਜਾਂਦੀ ਹੈ ਤਾਂ ਉਹ ਰਾਜਾ ਵੀ ਉਹਨਾਂ ਦੇ ਪਿਆਰ ਦੀ ਤਾਰੀਫ ਕਰਦਾ ਹੈ। ਦੋਸਤੋ, ਇੱਕ ਦਿਨ ਦੀ ਗੱਲ ਹੈ, ਰਾਜਾ ਪੂਰੇ ਨਗਰ ਵਿੱਚ ਢਿੰਡੋਰਾ ਪਿਟਵਾ ਦਿੰਦਾ ਹੈ ਤੇ ਕਹਿੰਦਾ ਹੈ ਕਿ ਇਸ ਰਾਜ ਵਿੱਚ ਜਿੰਨੇ ਵੀ ਲੋਕ ਹਨ, ਉਹ ਸਾਰੇ ਲੋਕ ਆਪਣੇ ਘਰ ਵਿੱਚ ਦੀਵਾ ਜਗਾ ਕੇ ਰੱਖਣ। ਤਾਂ ਰਾਜਾ ਦੀ ਰਾਣੀ ਆਪਣੇ ਰਾਜਾ ਨੂੰ ਪੁੱਛਦੀ ਹੈ ਕਿ ਮਹਾਰਾਜ, ਆਖਰਕਾਰ ਤੁਸੀਂ ਸਾਰਿਆਂ ਦੇ ਘਰੇ ਦੀਵਾ ਕਿਉਂ ਜਗਵਾ ਰਹੇ ਹੋ? ਰਾਜਾ ਰਾਣੀ ਦੀ ਗੱਲ ਸੁਣ ਕੇ ਰਾਣੀ ਨੂੰ ਸਮਝਾਉਣ ਲੱਗਦਾ ਹੈ ਕਿ ਦੇਖ ਰਾਣੀ, ਦੀਵਾ ਜੋ ਹੁੰਦਾ ਹੈ ਉਹ ਪ੍ਰੇਮ ਦੀ ਨਿਸ਼ਾਨੀ ਹੁੰਦਾ ਹੈ। ਜਿਸ ਦੇ ਘਰ ਵਿੱਚ ਦੀਵਾ ਜਗਦਾ ਹੈ, ਉਸ ਦੇ ਘਰ ਵਿੱਚ ਹਮੇਸ਼ਾ ਪਿਆਰ ਬਣਿਆ ਰਹਿੰਦਾ ਹੈ ਤੇ ਮੈਂ ਚਾਹੁੰਦਾ ਹਾਂ ਕਿ ਜੋ ਪਿਆਰ ਸੁਨਿਆਰ ਤੇ ਉਸਦੀ ਘਰਵਾਲੀ ਵਿੱਚ ਹੈ, ਉਹੀ ਸਾਡੇ ਇਸ ਨਗਰ ਦੇ ਹਰ ਪਤੀ ਪਤਨੀ ਵਿੱਚ ਹੋਣਾ ਚਾਹੀਦਾ ਹੈ। ਇਸ ਲਈ ਮੈਂ ਹਰ ਘਰ ਵਿੱਚ ਦੀਵਾ ਜਗਾਉਣ ਦਾ ਆਦੇਸ਼ ਦਿੱਤਾ ਹੈ। ਦੋਸਤੋ, ਰਾਜਾ ਦੇ ਸੈਨਿਕ ਪੂਰੇ ਨਗਰ ਵਿੱਚ ਢਿੰਡੋਰਾ ਪਿਟਵਾ ਦਿੰਦੇ ਹਨ ਤੇ ਕਹਿੰਦੇ ਹਨ ਕਿ ਸਾਰਿਆਂ ਦੇ ਘਰਾਂ ਵਿੱਚ ਦੀਵਾ ਰਾਤ ਭਰ ਜਗਣਾ ਚਾਹੀਦਾ ਹੈ। ਰਾਜਾ ਦੀ ਗੱਲ ਮੰਨ ਕੇ ਸਾਰੇ ਨਗਰ ਵਾਸੀ ਆਪਣੇ ਆਪਣੇ ਘਰ ਵਿੱਚ ਦੀਵਾ ਜਗਾਉਂਦੇ ਹਨ, ਪਰ ਜਿਵੇਂ ਹੀ ਅੱਧੀ ਰਾਤ ਹੁੰਦੀ ਹੈ, ਸਾਰਿਆਂ ਦੇ ਘਰ ਦੇ ਦੀਵੇ ਬੁਝ ਜਾਂਦੇ ਹਨ, ਪਰ ਸੁਨਿਆਰ ਤੇ ਉਸਦੀ ਘਰਵਾਲੀ ਦੇ ਘਰ ਦਾ ਦੀਵਾ ਹਾਲੇ ਵੀ ਜਗਦਾ ਰਹਿੰਦਾ ਹੈ, ਕਿਉਂਕਿ ਦੀਵਾ ਪਿਆਰ ਦੀ ਨਿਸ਼ਾਨੀ ਹੁੰਦਾ ਹੈ ਤੇ ਜਿਨ੍ਹਾਂ ਦੀ ਜ਼ਿੰਦਗੀ ਵਿੱਚ ਪਿਆਰ ਰੂਪੀ ਰੋਸ਼ਨੀ ਹੁੰਦੀ ਹੈ, ਉਹਨਾਂ ਦੀ ਜ਼ਿੰਦਗੀ ਸਾਰੇ ਸੁੱਖਾਂ ਨਾਲ ਸੰਪੰਨ ਹੁੰਦੀ ਹੈ। ਸੁਨਿਆਰ ਤੇ ਉਸਦੀ ਘਰਵਾਲੀ ਦੀ ਜ਼ਿੰਦਗੀ 'ਚ ਇਸ ਲਈ ਪ੍ਰੇਮ ਤੇ ਖੁਸ਼ੀਆਂ ਸੀ ਕਿਉਂਕਿ ਉਹ ਆਪਣੇ ਘਰ ਦੇ ਅੰਦਰ ਹਮੇਸ਼ਾ ਦੀਵਾ ਜਗਾ ਕੇ ਰੱਖਦੇ ਸੀ, ਜਿਸ ਨਾਲ ਸੁਨਿਆਰ ਤੇ ਉਸਦੀ ਘਰਵਾਲੀ ਦਾ ਪਿਆਰ ਬਰਕਰਾਰ ਰਹਿੰਦਾ ਸੀ। ਪਰ ਜੋ ਸੁਨਿਆਰਨ ਸੀ, ਉਸਦੇ ਵਿੱਚ ਕੁਝ ਦੋਸ਼ ਵੀ ਸਨ। ਉਹ ਆਪਣੀ ਮਨਮਾਨੀ ਨਾਲ ਕੰਮ ਕਰਦੀ ਸੀ। ਉਸਦਾ ਜੋ ਮਨ ਕਰਦਾ ਸੀ, ਉਹ ਉਹੀ ਕੰਮ ਕਰਦੀ ਸੀ। ਪਰ ਸੁਨਿਆਰ ਨੂੰ ਇਹ ਗੱਲ ਨਾਲ ਕੋਈ ਪਰੇਸ਼ਾਨੀ ਨਹੀਂ ਹੁੰਦੀ ਸੀ, ਕਿਉਂਕਿ ਉਹ ਬੜਾ ਬੁੱਧੀਮਾਨ ਤੇ ਸਮਝਦਾਰ ਸੀ। ਉਹ ਸੋਚਦਾ ਸੀ ਕਿ ਜੇਕਰ ਮੈਂ ਆਪਣੀ ਪਤਨੀ ਨੂੰ ਰੋਕ ਟੋਕ ਕਰਾਂਗਾ ਤਾਂ ਘਰ ਵਿੱਚ ਬੇਵਜ੍ਹਾ ਹੀ ਲੜਾਈ ਝਗੜਾ ਤੇ ਕਲੇਸ਼ ਹੋਵੇਗਾ।
ਤੇ ਉਹ ਘਰ 'ਚ ਸੁੱਖ ਸ਼ਾਂਤੀ ਲਈ, ਮਨੁੱਖ ਦੀ ਤਰੱਕੀ ਲਈ ਬੇਕਾਰ ਹੈ। ਇਸ ਲਈ ਸੁਨਿਆਰ ਆਪਣੀ ਘਰਵਾਲੀ ਦੀਆਂ ਕਈ ਚੀਜ਼ਾਂ ਨੂੰ ਤੇ ਕਈ ਗੱਲਾਂ ਨੂੰ ਨਜ਼ਰਅੰਦਾਜ਼ ਕਰਦਾ ਰਹਿੰਦਾ ਸੀ। ਉਹ ਇਸ ਲਈ ਅਣਦੇਖਾ ਕਰਦਾ ਸੀ ਤਾਂ ਜੋ ਪਤੀ ਪਤਨੀ ਵਿੱਚ ਪਿਆਰ ਬਣਿਆ ਰਹੇ। ਦੋਸਤੋ, ਉਸੇ ਦਿਨ ਦੀ ਗੱਲ ਹੈ, ਰਾਜਾ ਰਾਣੀ ਆਪਣੀ ਛੱਤ ਦੇ ਉੱਪਰ ਖੜ੍ਹੇ ਹੋ ਕੇ ਆਪਣੇ ਨਗਰ ਦਾ ਨਜ਼ਾਰਾ ਦੇਖ ਰਹੇ ਸੀ। ਰਾਜਾ ਤੇ ਰਾਣੀ ਦੇਖਦੇ ਹਨ ਕਿ ਉਹਨਾਂ ਦੇ ਪੂਰੇ ਰਾਜ ਵਿੱਚ ਹਨੇਰਾ ਛਾਇਆ ਹੋਇਆ ਹੈ। ਸੁਨਿਆਰ ਤੇ ਉਸਦੀ ਘਰਵਾਲੀ ਦੇ ਘਰ ਦੀਵਾ ਜਗ ਰਿਹਾ ਸੀ। ਤਾਂ ਰਾਜਾ ਰਾਣੀ ਨੂੰ ਕਹਿੰਦਾ ਹੈ ਕਿ ਦੇਖ ਰਾਣੀ, ਸੁਨਿਆਰ ਤੇ ਉਸਦੀ ਘਰਵਾਲੀ ਵਿੱਚ ਜਿਹੋ ਜਿਹਾ ਸੁਣਿਆ ਸੀ ਓਨਾ ਹੀ ਪ੍ਰੇਮ ਹੈ। ਸਾਰਿਆਂ ਦੇ ਘਰਾਂ ਦੇ ਦੀਵੇ ਬੁਝ ਚੁੱਕੇ ਹਨ, ਪਰ ਸੁਨਿਆਰ ਤੇ ਉਸਦੀ ਘਰਵਾਲੀ ਦੇ ਘਰ ਦਾ ਦੀਵਾ ਹਾਲੇ ਵੀ ਜਗ ਰਿਹਾ ਹੈ। ਇਸ ਦਾ ਮਤਲਬ ਹੈ ਕਿ ਸੁਨਿਆਰ ਤੇ ਉਸਦੀ ਘਰਵਾਲੀ ਵਿੱਚ ਬਹੁਤ ਪਿਆਰ ਹੈ। ਤਾਂ ਰਾਣੀ ਆਪਣੇ ਰਾਜਾ ਨੂੰ ਕਹਿੰਦੀ ਹੈ, ਮਹਾਰਾਜ, ਸੁਨਿਆਰ ਤੇ ਉਸਦੀ ਘਰਵਾਲੀ ਵਿੱਚ ਜੋ ਪਿਆਰ ਹੈ ਉਹ ਇਸ ਲਈ ਹੈ ਕਿਉਂਕਿ ਸੁਨਿਆਰਨ ਬਹੁਤ ਸਮਝਦਾਰ ਹੈ। ਜਦ ਰਾਜਾ ਰਾਣੀ ਦੀ ਗੱਲ ਸੁਣਦਾ ਹੈ ਤਾਂ ਰਾਜਾ ਕਹਿੰਦਾ ਹੈ, ਨਹੀਂ ਮਹਾਰਾਣੀ, ਮੈਨੂੰ ਲੱਗਦਾ ਹੈ ਕਿ ਸੁਨਿਆਰਨ ਨਹੀਂ ਬਲਕਿ ਸੁਨਿਆਰ ਜ਼ਿਆਦਾ ਸਮਝਦਾਰ ਹੈ, ਇਸ ਲਈ ਉਹਨਾਂ ਦੇ ਘਰ ਵਿੱਚ ਲੜਾਈ ਝਗੜਾ ਨਹੀਂ ਹੁੰਦਾ। ਦੋਸਤੋ, ਰਾਣੀ ਕਹਿੰਦੀ ਹੈ ਕਿ ਸੁਨਿਆਰਨ ਬਹੁਤ ਸਮਝਦਾਰ ਹੈ ਤੇ ਰਾਜਾ ਕਹਿੰਦਾ ਹੈ ਸੁਨਿਆਰ ਸਮਝਦਾਰ ਹੈ। ਸੁਨਿਆਰ ਤੇ ਉਸਦੀ ਘਰਵਾਲੀ ਦੀ ਗੱਲ ਨੂੰ ਲੈ ਕੇ ਰਾਜਾ ਤੇ ਰਾਣੀ ਆਪਸ ਵਿੱਚ ਬਹਿਸ ਕਰਨ ਲੱਗਦੇ ਹਨ। ਤਾਂ ਰਾਜਾ ਕਹਿੰਦਾ ਹੈ, ਦੇਖੋ, ਸਾਨੂੰ ਬਹਿਸ ਕਰਨ ਦੀ ਜ਼ਰੂਰਤ ਨਹੀਂ ਹੈ, ਅਸੀਂ ਉਹਨਾਂ ਦੋਵਾਂ ਦੀ ਪ੍ਰੀਖਿਆ ਲੈ ਕੇ ਦੇਖ ਲੈਂਦੇ ਹਾਂ। ਜੋ ਪ੍ਰੀਖਿਆ ਵਿੱਚੋਂ ਪਾਸ ਹੋਵੇਗਾ ਉਹੀ ਸਮਝਦਾਰ ਮੰਨਿਆ ਜਾਵੇਗਾ। ਰਾਜਾ ਤੇ ਰਾਣੀ ਆਪਣੀ ਗੱਲ ਨਾਲ ਸਹਿਮਤ ਹੋ ਜਾਂਦੇ ਹਨ ਤੇ ਉਹਨਾਂ ਦੋਵਾਂ ਦੀ ਪ੍ਰੀਖਿਆ ਲੈਣ ਦੀ ਕੋਈ ਜੁਗਤ ਸੋਚਦੇ ਹਨ। ਕੁਝ ਦੇਰ ਬਾਅਦ ਰਾਜਾ ਆਪਣੇ ਮਹਿਲ ਵਿੱਚ ਜਾਂਦਾ ਹੈ ਤੇ ਆਪਣੀ ਦਾਸੀ ਨੂੰ ਬੁਲਾਉਂਦਾ ਹੈ ਤੇ ਉਹ ਆਪਣੀ ਦਾਸੀ ਨੂੰ ਕਹਿੰਦਾ ਹੈ ਕਿ ਤੂੰ ਇੱਕ ਕੰਮ ਕਰ, ਸਾਡੇ ਨਗਰ ਵਿੱਚ ਜੋ ਸੁਨਿਆਰ ਹੈ, ਜਿਸ ਦੇ ਪਿਆਰ ਦੀ ਨਗਰ ਦੇ ਲੋਕ ਮਿਸਾਲ ਦਿੰਦੇ ਹਨ, ਉਸ ਕੋਲ ਜਾ ਤੇ ਜੋ ਸਵਾਲ ਮੈਂ ਤੈਨੂੰ ਕਹਿ ਰਿਹਾ ਹਾਂ ਉਹੀ ਤੂੰ ਉਸਨੂੰ ਬੋਲਣਾ ਹੈ। ਤਾਂ ਉਹ ਦਾਸੀ ਕਹਿੰਦੀ ਹੈ, ਹਾਂ ਮਹਾਰਾਜ, ਮੈਂ ਉਸ ਸੁਨਿਆਰ ਕੋਲ ਚਲੀ ਜਾਵਾਂਗੀ। ਦਾਸੀ ਰਾਜਾ ਦੀ ਗੱਲ ਮੰਨ ਕੇ ਸੁਨਿਆਰ ਦੇ ਕੋਲ ਜਾਂਦੀ ਹੈ। ਦੋਸਤੋ, ਉਸ ਸਮੇਂ ਸੁਨਿਆਰ ਦੀ ਘਰ ਵਾਲੀ ਬਾਜ਼ਾਰ ਗਈ ਹੋਈ ਸੀ ਤੇ ਸੁਨਿਆਰ ਘਰੇ ਹੀ ਸੀ। ਤਾਂ ਉਹ ਦਾਸੀ ਸੁਨਿਆਰ ਨੂੰ ਕਹਿੰਦੀ ਹੈ ਕਿ ਮੈਂ ਰਾਜਮਹਿਲ ਤੋਂ ਆਈ ਹਾਂ ਤੇ ਖਾਸ ਕਰ ਰਾਜਾ ਸਾਹਿਬ ਨੇ ਮੈਨੂੰ ਤੁਹਾਡੇ ਕੋਲ ਭੇਜਿਆ ਹੈ। ਰਾਜਾ ਦਾ ਨਾਮ ਸੁਣਦੇ ਹੀ ਸੁਨਿਆਰ ਹੈਰਾਨ ਹੋ ਜਾਂਦਾ ਹੈ। ਸੁਨਿਆਰ ਕਹਿੰਦਾ ਹੈ, ਭੈਣ, ਛੇਤੀ ਦੱਸ, ਮਹਾਰਾਜ ਦਾ ਕੀ ਆਦੇਸ਼ ਹੈ? ਮੈਂ ਉਹਨਾਂ ਦੀ ਕੀ ਸੇਵਾ ਕਰ ਸਕਦਾ ਹਾਂ? ਤੁਸੀਂ ਬੈਠੋ, ਮੈਂ ਤੁਹਾਡੇ ਲਈ ਪਾਣੀ ਲੈ ਕੇ ਆਉਂਦਾ ਹਾਂ। ਤਾਂ ਉਹ ਦਾਸੀ ਸੁਨਿਆਰ ਨੂੰ ਕਹਿੰਦੀ ਹੈ, ਨਹੀਂ, ਮੈਂ ਬਸ ਤੁਹਾਡੇ ਲਈ ਰਾਜਾ ਦਾ ਸੁਨੇਹਾ ਲੈ ਕੇ ਆਈ ਹਾਂ। ਤਾਂ ਸੁਨਿਆਰ ਕਹਿੰਦਾ ਹੈ, ਠੀਕ ਹੈ, ਤੁਸੀਂ ਮੈਨੂੰ ਦੱਸੋ ਕਿ ਰਾਜਾ ਸਾਹਿਬ ਨੇ ਮੇਰੇ ਲਈ ਕੀ ਸੁਨੇਹਾ ਭਿਜਵਾਇਆ ਹੈ।
ਦੋਸਤੋ, ਉਹ ਦਾਸੀ ਸੁਨਿਆਰ ਨੂੰ ਕਹਿੰਦੀ ਹੈ ਕਿ ਰਾਜਾ ਸਾਹਿਬ ਨੇ ਮੈਨੂੰ ਇਹ ਕਿਹਾ ਹੈ ਕਿ ਜੇਕਰ ਤੁਸੀਂ ਆਪਣੀ ਘਰਵਾਲੀ ਨੂੰ ਛੱਡ ਦਿੰਦੇ ਹੋ ਤਾਂ ਉਹ ਤੁਹਾਨੂੰ ਖੂਬ ਸਾਰੇ ਹੀਰੇ ਜਵਾਹਰਾਤ ਦੇਣਗੇ, ਤੁਹਾਨੂੰ ਮਾਲਾਮਾਲ ਕਰ ਦੇਣਗੇ, ਤੁਹਾਨੂੰ ਰਾਜ ਮਹਿਲ ਵਿੱਚ ਕਿਸੇ ਚੰਗੇ ਅਹੁਦੇ ਤੇ ਨੌਕਰੀ ਦੇ ਦੇਣਗੇ। ਕੀ ਤੁਸੀਂ ਇਹ ਕੰਮ ਕਰਨ ਨੂੰ ਤਿਆਰ ਹੋ? ਤਾਂ ਦਾਸੀ ਦੀ ਗੱਲ ਸੁਣ ਕੇ ਸੁਨਿਆਰ ਕਹਿੰਦਾ ਹੈ, ਭੈਣ ਮੈਨੂੰ ਮਾਫ ਕਰੀਂ, ਮੈਂ ਇਹ ਕੰਮ ਨਹੀਂ ਕਰ ਸਕਦਾ। ਮੈਂ ਕਿਸੇ ਵੀ ਹਾਲਤ ਵਿੱਚ ਆਪਣੀ ਘਰਵਾਲੀ ਨੂੰ ਨਹੀਂ ਛੱਡ ਸਕਦਾ। ਆਖਰਕਾਰ ਉਹ ਦਾਸੀ ਵਾਪਸ ਰਾਜਾ ਕੋਲ ਚਲੀ ਜਾਂਦੀ ਹੈ ਤੇ ਰਾਜਾ ਨੂੰ ਸਾਰੀ ਗੱਲ ਦੱਸਦੀ ਹੈ ਕਿ ਸੁਨਿਆਰ ਨੇ ਆਪਣੀ ਪਤਨੀ ਨੂੰ ਛੱਡਣ ਤੋਂ ਇਨਕਾਰ ਕਰ ਦਿੱਤਾ ਹੈ। ਦੋਸਤੋ, ਉਧਰ ਰਾਣੀ ਕਹਿੰਦੀ ਹੈ ਕਿ ਸੁਨਿਆਰਨ ਬਹੁਤ ਸਮਝਦਾਰ ਹੈ, ਇਸ ਲਈ ਉਹਨਾਂ ਦੇ ਘਰ ਵਿੱਚ ਝਗੜਾ ਨਹੀਂ ਹੁੰਦਾ। ਸੁਨਿਆਰ ਤੇ ਸੁਨਿਆਰਨ ਦੀਆਂ ਗੱਲਾਂ ਨੂੰ ਲੈ ਕੇ ਰਾਜਾ ਰਾਣੀ ਵਿੱਚ ਫਿਰ ਤੋਂ ਕਹਾ ਸੁਣੀ ਹੋਣ ਲੱਗੀ ਤਾਂ ਰਾਣੀ ਰਾਜਾ ਨੂੰ ਕਹਿੰਦੀ ਹੈ ਕਿ ਤੁਸੀਂ ਸੁਨਿਆਰ ਦੀ ਪ੍ਰੀਖਿਆ ਤਾਂ ਲੈ ਕੇ ਦੇਖ ਲਈ, ਹੁਣ ਸੁਨਿਆਰਨ ਦੀ ਪ੍ਰੀਖਿਆ ਲੈਣੀ ਚਾਹੀਦੀ ਹੈ, ਤਦ ਹੀ ਸਾਫ਼ ਹੋ ਜਾਵੇਗਾ ਕਿ ਜ਼ਿਆਦਾ ਸਮਝਦਾਰ ਕੌਣ ਹੈ। ਤਾਂ ਰਾਜਾ ਰਾਣੀ ਨੂੰ ਕਹਿੰਦਾ ਹੈ, ਠੀਕ ਹੈ, ਤੈਨੂੰ ਜੋ ਚੰਗਾ ਲੱਗੇ ਤੂੰ ਉਹ ਕਰ, ਤੂੰ ਵੀ ਇੱਕ ਵਾਰ ਸੁਨਿਆਰਨ ਦੀ ਪ੍ਰੀਖਿਆ ਲੈ ਕੇ ਦੇਖ ਲੈ। ਤਾਂ ਰਾਣੀ ਆਪਣੇ ਰਾਜ ਮਹਿਲ ਵਿੱਚੋਂ ਇੱਕ ਨੌਕਰ ਨੂੰ ਬੁਲਾਉਂਦੀ ਹੈ ਤੇ ਉਸ ਸੁਨਿਆਰ ਦੇ ਘਰ ਉਸ ਨੂੰ ਭੇਜਦੀ ਹੈ। ਰਾਣੀ ਕਹਿੰਦੀ ਹੈ, ਮੈਂ ਤੈਨੂੰ ਜੋ ਗੱਲ ਦੱਸਾਂਗੀ ਉਹ ਗੱਲ ਤੂੰ ਸੁਨਿਆਰਨ ਨੂੰ ਕਹਿਣੀ ਹੈ। ਤਾਂ ਰਾਜਾ ਦਾ ਨੌਕਰ ਕਹਿੰਦਾ ਹੈ, ਠੀਕ ਹੈ ਮਹਾਰਾਣੀ, ਮੈਂ ਸੁਨਿਆਰਨ ਕੋਲ ਜਾਂਦਾ ਹਾਂ। ਇੱਧਰ ਸੁਨਿਆਰ ਆਪਣੇ ਕੰਮ ਦੇ ਸਿਲਸਿਲੇ ਵਿੱਚ ਕਿਤੇ ਬਾਹਰ ਗਿਆ ਹੋਇਆ ਸੀ। ਅੱਜ ਘਰ ਵਿੱਚ ਸੁਨਿਆਰਨ ਇਕੱਲੀ ਸੀ। ਨੌਕਰ ਮੌਕਾ ਦੇਖ ਕੇ ਉਸ ਸੁਨਿਆਰਨ ਦੇ ਘਰ ਵਿੱਚ ਦਾਖਲ ਹੁੰਦਾ ਹੈ ਤੇ ਕਹਿੰਦਾ ਹੈ ਕਿ ਮੈਂ ਰਾਜ ਮਹਿਲ ਤੋਂ ਆਇਆ ਹਾਂ, ਮੈਨੂੰ ਰਾਣੀ ਸਾਹਿਬਾ ਨੇ ਭੇਜਿਆ ਹੈ। ਤਾਂ ਸੁਨਿਆਰਨ ਕਹਿੰਦੀ ਹੈ, ਠੀਕ ਹੈ, ਦੱਸੋ ਕੀ ਗੱਲ ਹੈ, ਕਿਸ ਲਈ ਤੁਹਾਨੂੰ ਰਾਣੀ ਨੇ ਭੇਜਿਆ ਹੈ? ਤਾਂ ਉਹ ਨੌਕਰ ਸੁਨਿਆਰਨ ਨੂੰ ਕਹਿੰਦਾ ਹੈ ਕਿ ਰਾਣੀ ਸਾਹਿਬਾ ਨੇ ਮੈਨੂੰ ਇਹ ਕਿਹਾ ਹੈ ਕਿ ਜੇਕਰ ਤੁਸੀਂ ਆਪਣੇ ਪਤੀ ਨੂੰ ਛੱਡ ਦੇਵੋਗੇ ਤਾਂ ਉਹ ਤੁਹਾਨੂੰ ਬਹੁਤ ਸਾਰੇ ਹੀਰੇ ਜਵਾਹਰਾਤ ਦੇਵੇਗੀ ਤੇ ਜੇਕਰ ਤੁਸੀਂ ਆਪਣੇ ਪਤੀ ਨੂੰ ਮਾਰ ਦਿੰਦੇ ਹੋ ਤਾਂ ਉਹ ਤੁਹਾਨੂੰ ਆਪਣੇ ਰਾਜ ਦਾ ਅੱਧਾ ਹਿੱਸਾ ਦੇ ਦੇਵੇਗੀ। ਦੋਸਤੋ, ਇਹ ਗੱਲ ਸੁਣ ਕੇ ਉਹ ਕੁਝ ਦੇਰ ਸੋਚ ਵਿਚਾਰ ਕਰਦੀ ਹੈ। ਉਸ ਦੇ ਮਨ ਵਿੱਚ ਲਾਲਚ ਆ ਜਾਂਦਾ ਹੈ। ਉਹ ਸੋਚਦੀ ਹੈ ਕਿ ਜੇਕਰ ਮੈਂ ਅੱਧੇ ਰਾਜ ਦੀ ਮਾਲਕਣ ਹੋ ਜਾਵਾਂਗੀ ਤਾਂ ਸੁਨਿਆਰ ਤੋਂ ਵੀ ਚੰਗਾ ਪੁਰਸ਼ ਮੈਨੂੰ ਮਿਲ ਜਾਵੇਗਾ, ਕਿਉਂਕਿ ਜਿੱਥੇ ਧਨ ਹੁੰਦਾ ਹੈ ਉੱਥੇ ਸਭ ਲੋਕ ਆਪਣੇ ਆਪ ਆ ਜਾਂਦੇ ਹਨ, ਸਾਰੇ ਇੱਜ਼ਤ ਕਰਦੇ ਹਨ। ਦੋਸਤੋ, ਸੁਨਿਆਰਨ ਆਪਣੇ ਪਤੀ ਨੂੰ ਮਾਰਨ ਲਈ ਤਿਆਰ ਹੋ ਜਾਂਦੀ ਹੈ। ਉਹ ਨੌਕਰ ਨੂੰ ਕਹਿੰਦੀ ਹੈ ਕਿ ਤੁਸੀਂ ਰਾਣੀ ਸਾਹਿਬਾ ਨੂੰ ਕਹਿਣਾ ਕਿ ਮੈਂ ਆਪਣੇ ਪਤੀ ਨੂੰ ਮਾਰ ਦੇਵਾਂਗੀ, ਉਸ ਤੋਂ ਬਾਅਦ ਮੈਨੂੰ ਅੱਧਾ ਰਾਜ ਚਾਹੀਦਾ ਹੈ। ਦੋਸਤੋ, ਤਾਂ ਨੌਕਰ ਕਹਿੰਦਾ ਹੈ, ਤੁਸੀਂ ਆਪਣੇ ਪਤੀ ਨੂੰ ਮਾਰ ਦਿਓਗੇ ਤਾਂ ਮੈਨੂੰ ਕਿਵੇਂ ਪਤਾ ਲੱਗੇਗਾ ਕਿ ਤੁਸੀਂ ਆਪਣੇ ਪਤੀ ਨੂੰ ਮਾਰ ਦਿੱਤਾ ਹੈ?
ਤਾਂ ਸੁਨਿਆਰਨ ਨੌਕਰ ਨੂੰ ਕਹਿੰਦੀ ਹੈ ਕਿ ਮੇਰੇ ਘਰ ਦੀ ਛੱਤ 'ਤੇ ਹਰ ਸਮੇਂ ਦੀਵਾ ਜਗਦਾ ਰਹਿੰਦਾ ਹੈ। ਅੱਜ ਰਾਤ ਮੈਂ ਜਦ ਆਪਣੇ ਪਤੀ ਨੂੰ ਮਾਰ ਦੇਵਾਂਗੀ ਤਾਂ ਪਤੀ ਨੂੰ ਮਾਰਨ ਤੋਂ ਬਾਅਦ ਇਹ ਦੀਵਾ ਬੁਝਾ ਦੇਵਾਂਗੀ, ਤਾਂ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਮੈਂ ਆਪਣੇ ਪਤੀ ਨੂੰ ਮਾਰ ਦਿੱਤਾ ਹੈ। ਦੋਸਤੋ, ਹੁਣ ਉਹ ਨੌਕਰ ਸੁਨਿਆਰਨ ਦੀ ਗੱਲ ਸੁਣ ਕੇ ਰਾਜ ਮਹਿਲ ਵਾਪਸ ਆ ਜਾਂਦਾ ਹੈ ਤੇ ਰਾਜਾ ਤੇ ਰਾਣੀ ਨੂੰ ਪੂਰੀ ਗੱਲ ਦੱਸਦਾ ਹੈ। ਤਾਂ ਸੁਨਿਆਰਨ ਆਪਣੇ ਪਤੀ ਨੂੰ ਮਾਰਨ ਲਈ ਰਾਜ਼ੀ ਹੋ ਗਈ ਹੈ। ਰਾਣੀ ਇਹ ਸੁਣ ਕੇ ਹੈਰਾਨ ਹੋ ਜਾਂਦੀ ਹੈ ਤੇ ਉਸ ਨੂੰ ਔਰਤ ਜਾਤੀ ਨਾਲ ਨਫ਼ਰਤ ਹੋਣ ਲੱਗਦੀ ਹੈ। ਤਾਂ ਰਾਜਾ ਕੁਝ ਸੈਨਿਕਾਂ ਨੂੰ ਬੁਲਾਉਂਦਾ ਹੈ ਤੇ ਉਹਨਾਂ ਨੂੰ ਕਹਿੰਦਾ ਹੈ ਕਿ ਦੇਖੋ, ਮੈਂ ਨਹੀਂ ਚਾਹੁੰਦਾ ਕਿ ਕਿਸੇ ਨਿਰਦੋਸ਼ ਦੀ ਜਾਨ ਚਲੀ ਜਾਵੇ। ਤੁਸੀਂ ਕੰਮ ਕਰੋ, ਤੁਸੀਂ ਸਾਰੇ ਸੁਨਿਆਰ ਦੇ ਘਰ ਦੇ ਨੇੜੇ-ਤੇੜੇ ਖੜ੍ਹੇ ਹੋ ਕੇ ਦੇਖਦੇ ਰਹਿਣਾ ਕਿ ਸੁਨਿਆਰ ਦੇ ਘਰ ਵਿੱਚ ਕੀ ਹੁੰਦਾ ਹੈ। ਜੇਕਰ ਸੁਨਿਆਰਨ ਆਪਣੇ ਪਤੀ ਨੂੰ ਮਾਰਨਾ ਚਾਹੁੰਦੀ ਹੋਵੇ ਤਾਂ ਤੁਸੀਂ ਉਸ ਨੂੰ ਰੋਕ ਦੇਣਾ ਤੇ ਤੁਸੀਂ ਸੁਨਿਆਰ ਨੂੰ ਸਾਰੀ ਗੱਲ ਦੱਸ ਦੇਣਾ। ਦੋਸਤੋ, ਇੱਧਰ ਨੌਕਰ ਤੇ ਰਾਜਾ ਦੇ ਕੁਝ ਸੈਨਿਕ ਸੁਨਿਆਰ ਦੇ ਘਰ ਜਾਂਦੇ ਹਨ ਤੇ ਸੋਚਦੇ ਹਨ ਕਿ ਦੀਵਾ ਬੁਝਣ ਤੋਂ ਪਹਿਲਾਂ ਹੀ ਸੁਨਿਆਰ ਦੇ ਘਰ ਜਾ ਕੇ ਉਸ ਨੂੰ ਬਚਾਉਣਾ ਹੋਵੇਗਾ। ਦੋਸਤੋ, ਇੱਧਰ ਰਾਤ ਵੀ ਨਹੀਂ ਹੋਈ ਸੀ ਕਿ ਸ਼ਾਮ ਦਾ ਸਮਾਂ ਸੀ ਤੇ ਜਿਵੇਂ ਹੀ ਰਾਜਾ ਦੇ ਸੈਨਿਕ ਉੱਥੇ ਪਹੁੰਚਦੇ ਹਨ ਤਾਂ ਦੇਖਦੇ ਹਨ ਕਿ ਸੁਨਿਆਰ ਪਹਿਲਾਂ ਤੋਂ ਹੀ ਮਰਿਆ ਪਿਆ ਸੀ। ਤਾਂ ਰਾਜਾ ਦੇ ਨੌਕਰ ਤੇ ਸੈਨਿਕ ਸੁਨਿਆਰਨ ਨੂੰ ਕਹਿੰਦੇ ਹਨ ਕਿ ਤੁਸੀਂ ਤਾਂ ਆਪਣੇ ਪਤੀ ਨੂੰ ਰਾਤ ਨੂੰ ਮਾਰਨ ਵਾਲੇ ਸੀ। ਤਾਂ ਸੁਨਿਆਰਨ ਉਹਨਾਂ ਨੂੰ ਕਹਿੰਦੀ ਹੈ ਕਿ ਸੁਨਿਆਰ ਨੂੰ ਤਾਂ ਮੈਂ ਮਾਰਨਾ ਹੀ ਸੀ ਤੇ ਰਾਤ ਨੂੰ ਮੈਂ ਦੀਵਾ ਬੁਝਾਉਣਾ ਸੀ, ਇਸ ਲਈ ਸੁਨਿਆਰ ਨੂੰ ਤਾਂ ਮੈਂ ਦਿਨ ਵਿੱਚ ਹੀ ਜ਼ਹਿਰ ਦੇ ਕੇ ਮਾਰ ਦਿੱਤਾ। ਹੁਣ ਮੇਰਾ ਕੰਮ ਹੈ ਸਿਰਫ ਦੀਵਾ ਬੁਝਾਉਣ ਦਾ। ਦੋਸਤੋ, ਇਹ ਸੁਣ ਕੇ ਰਾਜਾ ਦੇ ਸੈਨਿਕ ਪੁੱਠੇ ਪੈਰ ਮਹਿਲ ਵਿੱਚ ਵਾਪਸ ਆ ਜਾਂਦੇ ਹਨ ਤੇ ਰਾਜਾ ਨੂੰ ਪੂਰੀ ਗੱਲ ਦੱਸਦੇ ਹਨ। ਇਹ ਸੁਣ ਕੇ ਰਾਜਾ ਗੁੱਸੇ ਨਾਲ ਭੜਕ ਉੱਠਦਾ ਹੈ ਤੇ ਉਸਨੂੰ ਔਰਤ ਜਾਤੀ ਨਾਲ ਨਫ਼ਰਤ ਹੋਣ ਲੱਗਦੀ ਹੈ। ਉਹ ਆਪਣੇ ਸੈਨਿਕਾਂ ਨੂੰ ਆਦੇਸ਼ ਦਿੰਦਾ ਹੈ ਕਿ ਸੁਨਿਆਰ ਦੀ ਘਰਵਾਲੀ ਨੂੰ ਬੰਦੀ ਬਣਾ ਕੇ ਦਰਬਾਰ ਵਿੱਚ ਲੈ ਆਓ। ਦੋਸਤੋ, ਰਾਜਾ ਦਾ ਆਦੇਸ਼ ਪਾ ਕੇ ਸੈਨਿਕ ਸੁਨਿਆਰ ਦੀ ਘਰਵਾਲੀ ਨੂੰ ਫੜ ਕੇ ਜੇਲ੍ਹ ਵਿੱਚ ਪਾ ਦਿੰਦੇ ਹਨ। ਦੋਸਤੋ, ਉਹ ਸਾਧੂ ਇਸ ਕਹਾਣੀ ਨੂੰ ਪਿੰਡ ਦੇ ਉਸ ਆਦਮੀ ਨੂੰ ਸੁਣਾਉਂਦਾ ਹੈ ਜੋ ਦੁਖੀ ਹੋ ਕੇ ਸਾਧੂ ਕੋਲ ਆਇਆ ਸੀ। ਤਾਂ ਸਾਧੂ ਉਸ ਆਦਮੀ ਨੂੰ ਕਹਿੰਦਾ ਹੈ, ਹੁਣ ਤੈਨੂੰ ਸਮਝ ਵਿੱਚ ਆ ਗਿਆ ਹੋਵੇਗਾ ਕਿ ਔਰਤ ਦੀਆਂ ਉਹ ਕਿਹੜੀਆਂ ਤਿੰਨ ਚੀਜ਼ਾਂ ਹਨ ਜੋ ਹਰ ਮਰਦ ਨੂੰ ਦੇਖਦੇ ਰਹਿਣੀਆਂ ਚਾਹੀਦੀਆਂ ਹਨ, ਨਹੀਂ ਤਾਂ ਉਹ ਮੁਸੀਬਤ ਵਿੱਚ ਪੈ ਸਕਦਾ ਹੈ। ਉਹ ਆਦਮੀ ਸਾਧੂ ਨੂੰ ਕਹਿੰਦਾ ਹੈ, ਹੇ ਮਹਾਰਾਜ, ਮੈਨੂੰ ਹਲੇ ਕੁਝ ਸਮਝ ਨਹੀਂ ਆਇਆ ਕਿ ਔਰਤ ਦੀਆਂ ਉਹ ਕਿਹੜੀਆਂ ਤਿੰਨ ਚੀਜ਼ਾਂ ਹਨ ਜੋ ਹਰ ਮਰਦ ਨੂੰ ਦੇਖਦੇ ਰਹਿਣਾ ਚਾਹੀਦਾ ਹੈ।
ਤਾਂ ਸਾਧੂ ਉਸ ਆਦਮੀ ਨੂੰ ਕਹਿੰਦਾ ਹੈ, ਪਹਿਲੀ ਚੀਜ਼ ਇਹ ਦੇਖਣੀ ਚਾਹੀਦੀ ਹੈ ਕਿ ਉਹ ਕਿੱਥੇ ਆ ਜਾ ਰਹੀ ਹੈ, ਕਿਸ ਨੂੰ ਮਿਲ ਰਹੀ ਹੈ, ਉਸਦਾ ਸੁਭਾਅ ਕਿੰਨਾ ਲੋਭੀ ਲਾਲਚੀ ਹੈ, ਉਹ ਤੁਹਾਨੂੰ ਕਿੰਨਾ ਮਹੱਤਵ ਦਿੰਦੀ ਹੈ ਜਾਂ ਤੁਹਾਨੂੰ ਕਿੰਨਾ ਮਹੱਤਵ ਦਿੰਦੀ ਹੈ। ਇਸ ਚੀਜ਼ ਦੀ ਪਰਖ ਪਹਿਲਾਂ ਤੋਂ ਹੀ ਕਰ ਲੈਣੀ ਚਾਹੀਦੀ ਹੈ। ਜੋ ਲੋਕ ਇਸ ਚੀਜ਼ ਦੀ ਪਰਖ ਪਹਿਲਾਂ ਨਹੀਂ ਕਰਦੇ, ਉਹੀ ਲੋਕ ਔਰਤ ਦੇ ਹੱਥੋਂ ਧੋਖਾ ਖਾਂਦੇ ਹਨ। ਦੋਸਤੋ, ਜੋ ਮਰਦ ਆਪਣੀ ਔਰਤ ਦੀਆਂ ਇਹਨਾਂ ਚੀਜ਼ਾਂ ਨੂੰ ਦੇਖਦਾ ਹੈ ਕਿ ਪਤਨੀ ਕਿੱਥੇ ਜਾ ਰਹੀ ਹੈ, ਕਿੱਥੋਂ ਆ ਰਹੀ ਹੈ, ਉਸਦੇ ਘਰ ਨਾ ਹੋਣ ਤੇ ਉਸਦੀ ਪਤਨੀ ਦਾ ਦੂਜਿਆਂ ਦੇ ਘਰ ਜ਼ਿਆਦਾ ਆਉਣਾ ਜਾਣਾ ਤਾਂ ਨਹੀਂ ਹੈ। ਕਈ ਵਾਰ ਕੁਝ ਔਰਤਾਂ ਦੂਜਿਆਂ ਦੇ ਘਰਾਂ ਵਿੱਚ ਜ਼ਿਆਦਾ ਸਮਾਂ ਬੈਠੀਆਂ ਰਹਿੰਦੀਆਂ ਹਨ, ਤਾਂ ਸਮਝ ਲੈਣਾ ਚਾਹੀਦਾ ਹੈ ਕਿ ਉਸਦਾ ਤੁਹਾਡੇ ਪ੍ਰਤੀ ਵਰਤਾਓ ਬਦਲ ਸਕਦਾ ਹੈ। ਇਸ ਗੱਲ ਤੇ ਸਾਨੂੰ ਖਾਸ ਨਜ਼ਰ ਰੱਖਣੀ ਚਾਹੀਦੀ ਹੈ ਤੇ ਉਹ ਆਪਣੀ ਪਤਨੀ ਉੱਪਰ ਤਾਂ ਹੀ ਕੰਟਰੋਲ ਰੱਖ ਸਕਦਾ ਹੈ ਜਦ ਉਹ ਆਪਣੀ ਪਤਨੀ ਨੂੰ ਹਰ ਸਮੇਂ ਦੇਖਦਾ ਰਹਿੰਦਾ ਹੈ। ਦੂਜੀ ਗੱਲ ਹੈ ਕਿ ਮਰਦ ਨੂੰ ਚਾਹੀਦਾ ਹੈ ਕਿ ਉਹ ਆਪਣੀ ਪਤਨੀ ਦੀ ਬੋਲ ਚਾਲ ਤੇ ਵੀ ਨਜ਼ਰ ਰੱਖੇ ਕਿ ਉਸਦੀ ਬੋਲ ਚਾਲ ਕਿਹੋ ਜਿਹੀ ਹੈ, ਕਿਉਂਕਿ ਬੋਲ ਚਾਲ ਤੋਂ ਪਤਾ ਲੱਗ ਜਾਂਦਾ ਹੈ ਕਿ ਉਹ ਆਪਣੇ ਪਤੀ ਨੂੰ ਕਿੰਨਾ ਪਿਆਰ ਕਰਦੀ ਹੈ, ਕਰਦੀ ਵੀ ਹੈ ਜਾਂ ਨਹੀਂ। ਜੇਕਰ ਉਸਦੀ ਬਾਣੀ ਵਿੱਚ ਕਠੋਰਤਾ ਹੈ ਤਾਂ ਸਮਝ ਲੈਣਾ ਚਾਹੀਦਾ ਹੈ ਕਿ ਉਹ ਤੁਹਾਨੂੰ ਪਿਆਰ ਨਹੀਂ ਕਰਦੀ। ਕਈ ਵਾਰ ਹੱਦ ਤੋਂ ਜ਼ਿਆਦਾ ਮਿੱਠੀ ਬਾਣੀ ਦਾ ਪ੍ਰਯੋਗ ਕਰਦੀ ਹੈ ਤਾਂ ਕਦੇ ਸਿੱਧੇ ਮੂੰਹ ਗੱਲ ਨਹੀਂ ਕਰਦੀ ਤੇ ਅਚਾਨਕ ਤੋਂ ਕਦੇ ਸ਼ਹਿਦ ਭਰੀਆਂ ਗੱਲਾਂ ਕਰਨ ਲੱਗ ਜਾਂਦੀ ਹੈ, ਤਾਂ ਸਮਝ ਲੈਣਾ ਚਾਹੀਦਾ ਹੈ ਕਿ ਉਸਦੇ ਦਿਮਾਗ ਵਿੱਚ ਜ਼ਰੂਰ ਕੁਝ ਚੱਲ ਰਿਹਾ ਹੈ, ਉਹ ਤੁਹਾਡੇ ਸਾਹਮਣੇ ਸਿਰਫ ਦਿਖਾਵਾ ਕਰਨਾ ਚਾਹੁੰਦੀ ਹੈ। ਇਹੋ ਜਿਹੀਆਂ ਔਰਤਾਂ ਆਪਣੇ ਪਤੀ ਦੇ ਨਾਲ ਕੁਝ ਵੀ ਕਰ ਸਕਦੀਆਂ ਹਨ, ਜਿਵੇਂ ਕਿ ਉਸ ਸੁਨਿਆਰਨ ਨੇ ਸੁਨਿਆਰ ਨਾਲ ਕੀਤਾ। ਇਸ ਲਈ ਹਰ ਪੁਰਸ਼ ਨੂੰ ਆਪਣੀ ਪਤਨੀ ਦੀਆਂ ਇਹਨਾਂ ਚੀਜ਼ਾਂ ਨੂੰ ਦੇਖਦੇ ਰਹਿਣਾ ਚਾਹੀਦਾ ਹੈ। ਤੀਜੀ ਚੀਜ਼ ਹੈ ਕਿ ਹਰ ਪੁਰਸ਼ ਨੂੰ ਆਪਣੀ ਪਤਨੀ ਦੀਆਂ ਭਾਵਨਾਵਾਂ ਨੂੰ ਜ਼ਰੂਰ ਦੇਖਣਾ ਚਾਹੀਦਾ ਹੈ, ਕਿਉਂਕਿ ਕੁਝ ਔਰਤਾਂ ਆਪਣੀਆਂ ਭਾਵਨਾਵਾਂ ਨੂੰ ਜ਼ਾਹਰ ਨਹੀਂ ਕਰਦੀਆਂ। ਇੱਛਾ ਹੁੰਦੇ ਹੋਏ ਵੀ ਉਹ ਆਪਣੀਆਂ ਇੱਛਾਵਾਂ ਨੂੰ ਮਾਰਦੀਆਂ ਰਹਿੰਦੀਆਂ ਹਨ, ਚਾਹ ਕੇ ਵੀ ਉਹ ਆਪਣੇ ਪਤੀ ਨੂੰ ਕਹਿ ਨਹੀਂ ਪਾਉਂਦੀਆਂ। ਜੇਕਰ ਪਤੀ ਉਹਨਾਂ ਦੀਆਂ ਭਾਵਨਾਵਾਂ ਨੂੰ ਸਮਝਦਾ ਹੈ ਤਾਂ ਨਿਸ਼ਚਿਤ ਰੂਪ ਨਾਲ ਉਸ ਘਰ ਵਿੱਚ ਸੁੱਖ ਤੇ ਸ਼ਾਂਤੀ ਰਹਿੰਦੀ ਹੈ ਤੇ ਜਿੱਥੇ ਸੁੱਖ ਤੇ ਸ਼ਾਂਤੀ ਹੁੰਦੀ ਹੈ, ਉੱਥੇ ਧਨ ਵਿੱਚ ਵਾਧਾ ਹੁੰਦਾ ਹੈ। ਕਈ ਵਾਰ ਔਰਤਾਂ ਛੋਟੀਆਂ-ਮੋਟੀਆਂ ਬਿਮਾਰੀਆਂ ਕਿਸੇ ਨੂੰ ਵੀ ਨਹੀਂ ਦੱਸਦੀਆਂ, ਤਾਂ ਉਹ ਛੋਟੀਆਂ-ਛੋਟੀਆਂ ਬਿਮਾਰੀਆਂ ਭਿਆਨਕ ਬਿਮਾਰੀ ਦਾ ਰੂਪ ਲੈ ਲੈਂਦੀਆਂ ਹਨ। ਉਸ ਸਮੇਂ ਬਹੁਤ ਵੱਡੀ ਧਨ ਦੀ ਹਾਨੀ ਹੋ ਜਾਂਦੀ ਹੈ। ਕਈ ਵਾਰ ਇਨਸਾਨ ਦੀ ਜ਼ਿੰਦਗੀ ਤੇ ਵੀ ਬਣ ਆਉਂਦੀ ਹੈ। ਦੋਸਤੋ, ਜੋ ਔਰਤਾਂ ਆਪਣੇ ਘਰ ਵਿੱਚ ਮਨਮਾਨੀ ਚਲਾਉਂਦੀਆਂ ਹਨ, ਪਤੀ ਦੀਆਂ ਗੱਲਾਂ ਨੂੰ ਨਹੀਂ ਮੰਨਦੀਆਂ, ਉਹਨਾਂ ਦੇ ਘਰ ਵਿੱਚ ਇਸ ਤਰ੍ਹਾਂ ਦੀ ਮੁਸੀਬਤ ਆ ਹੀ ਜਾਂਦੀ ਹੈ। ਕਹਿੰਦੇ ਹਨ ਪੁਰਸ਼ ਨੂੰ ਔਰਤ ਦੇ ਪ੍ਰਤੀ ਥੋੜ੍ਹਾ ਜਾਗਰੂਕ ਰਹਿਣਾ ਚਾਹੀਦਾ ਹੈ। ਇਹ ਜ਼ਰੂਰੀ ਨਹੀਂ ਕਿ ਤੁਸੀਂ ਉਹਨਾਂ ਨੂੰ ਨਹੀਂ ਦੇਖੋਗੇ ਤਾਂ ਉਹ ਆਪਣੇ ਚਰਿੱਤਰ ਨੂੰ ਖਰਾਬ ਕਰ ਲੈਣਗੀਆਂ। ਹੋਰ ਵੀ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਜੋ ਪੁਰਸ਼ ਦੇ ਹੋਣ ਤੇ ਹੀ ਇਸਤਰੀ ਦੀ ਰੱਖਿਆ ਹੁੰਦੀ ਹੈ। ਜੋ ਇਸਤਰੀ ਪੁਰਸ਼ ਦੀ ਸੁਰੱਖਿਆ ਵਿੱਚ ਰਹਿੰਦੀ ਹੈ, ਉਹ ਕਦੇ ਪਤੀਵਰਤਾ ਧਰਮ ਨਹੀਂ ਛੱਡਦੀ, ਉਸਦੇ ਚਰਿੱਤਰ ਤੇ ਕਦੇ ਉਂਗਲ ਨਹੀਂ ਚੁੱਕੀ ਜਾਂਦੀ, ਉਸਨੂੰ ਕਦੇ ਸਰੀਰਕ ਵਿਕਾਰ ਨਹੀਂ ਹੁੰਦਾ। ਹੁਣ ਸੁਰੱਖਿਆ ਭਾਵੇਂ ਉਸਦੇ ਪਤੀ ਦੀ ਹੋਵੇ, ਉਸਦੇ ਪੁੱਤ ਦੀ ਹੋਵੇ, ਉਸਦੇ ਪਿਤਾ ਦੀ ਹੋਵੇ, ਉਸਦੇ ਭਰਾ ਦੀ ਹੋਵੇ, ਪਰ ਇੱਕ ਪੁਰਸ਼ ਦੀ ਸੁਰੱਖਿਆ ਹੋਣੀ ਜ਼ਰੂਰੀ ਹੈ। ਔਰਤ ਨੂੰ ਪੂਰੀ ਜ਼ਿੰਦਗੀ ਇੱਕ ਪੁਰਸ਼ ਦੀ ਸੁਰੱਖਿਆ ਵਿੱਚ ਰਹਿਣਾ ਚਾਹੀਦਾ ਹੈ। ਇਸੇ ਵਿੱਚ ਨਾਰੀ ਦੀ ਇੱਜ਼ਤ ਹੈ। ਦੋਸਤੋ, ਇਹ ਤਿੰਨ ਗੱਲਾਂ ਉਹ ਸਾਧੂ ਉਸ ਆਦਮੀ ਨੂੰ ਸਮਝਾਉਂਦਾ ਹੈ ਤੇ ਫਿਰ ਉਹ ਆਦਮੀ ਉਹਨਾਂ ਤਿੰਨਾਂ ਗੱਲਾਂ ਨੂੰ ਗੰਢ ਬੰਨ੍ਹ ਲੈਂਦਾ ਹੈ ਤੇ ਆਪਣੇ ਘਰ ਚਲਾ ਜਾਂਦਾ ਹੈ। ਦੋਸਤੋ, ਤੁਸੀਂ ਵੀ ਆਪਣੀ ਪਤਨੀ ਦੀਆਂ ਇਹਨਾਂ ਤਿੰਨ ਗੱਲਾਂ ਤੇ ਜ਼ਰੂਰ ਗੌਰ ਕਰਨਾ। ਨਿਸ਼ਚਿਤ ਰੂਪ ਨਾਲ ਤੁਹਾਡੇ ਘਰ ਵਿੱਚ ਧਨ ਦੀ ਵੀ ਆਵੇਗਾ ਤੇ ਕਿਸੇ ਵੀ ਤਰ੍ਹਾਂ ਦਾ ਕੋਈ ਕਲੇਸ਼ ਨਹੀਂ ਹੋਵੇਗਾ ਤੇ ਤੁਹਾਡੀ ਔਰਤ ਕਦੇ ਤੁਹਾਨੂੰ ਧੋਖਾ ਨਹੀਂ ਦੇ ਸਕੇਗੀ। ਦੋਸਤੋ, ਮਿਲਦੇ ਹਾਂ ਅਗਲੀ ਕਹਾਣੀ ਵਿੱਚ ਅਗਲੀ ਚਰਚਾ ਦੇ ਨਾਲ। ਤੇ ਜੇਕਰ ਤੁਹਾਨੂੰ ਸਾਡੀ ਅੱਜ ਦੀ ਕਹਾਣੀ ਪਸੰਦ ਆਈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਨਾ ਤੇ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਧੰਨਵਾਦ।